ਸਰ, ਜਿਹੜੀ ਕਿ ਇੱਕ ਸ਼ੈੱਡ ਬਣਾਈ ਹੈ ਸ਼੍ਰੀਮਾਨ ਅਜੇ ਜੀ ਔਰ ਉਹਨਾਂ ਦੇ ਬ੍ਰਦਰ ਵਿਜੇ ਜੀ, ਉਹਨਾਂ ਨੇ ਆਪਣੀ ਨੇ ਕਮਾਈ ਦੇ ਵਿੱਚੋਂ ਪੈਸਾ ਸਾਰਾ ਖਰਚਾ ਕੀਤਾ ਆਪਣੀ ਮਾਂ ਮਾਂ ਪਿਓ ਦੀ ਯਾਦ ਦੇ ਵਿੱਚ। ਦਾ ਨਾਮ ਅਸੀਂ ਤਕਰੀਬਨ ਹੁਣ ਕਿਆ ਕਰ ਦਿੱਤਾ, ਨਾ ਤਾਂ ਅਸੀਂ ਇਹਨੂੰ ਸਿਵਾ ਬੋਲਦੇ, ਨਾ ਹੀ ਅਸੀਂ ਸ਼ਮਸ਼ਾਨ ਘਾਟ ਬੋਲਦੇ ਹਾਂ, ਸਿਰਫ ਇਸ ਨੂੰ ਇੱਕ ਸੱਚ ਘਰ ਬੋਲਦੇ ਹਾਂ। ਸ਼ੈੱਡ ਆਹ ਜਿਹੜਾ ਕਮਰਾ ਬਣਿਆ ਸਰ, ਇਹ ਸਾਡਾ ਇੱਕ ਸਾਡੇ ਬਜ਼ੁਰਗਾਂ ਨੇ, ਸਾਡੇ ਤਾਏ ਚਾਚੇ ਜੋ ਵੀ ਮਤਲਬ ਬਜ਼ੁਰਗ ਸੀਗੇ, ਉਹਨਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ। ਇਹ ਸਾਰਾ ਪਿੰਡ ਨੇ ਸਹਿਯੋਗ ਇੰਨਾ ਦਿੱਤਾ, ਅਸੀਂ ਇੱਥੇ ਪਿੰਡ ਦਾ ਇੰਨਾ ਪੈਸਾ ਆਇਆ ਕਿ ਕਿ ਮੈਂ ਪਾਈ ਪਾਈ ਹਿਸਾਬ ਅਸੀਂ ਦੇਣਾ, ਢਾਈ ਕੁ ਲੱਖ ਰੁਪਇਆ ਇੱਥੇ ਖਰਚਾ ਆ ਗਿਆ, ਪਿੰਡ ਨੇ ਦਿੱਤਾ ਇਹ। ਮੈਂ ਤਾਂ ਇੱਕ ਕੁਛ ਨਹੀਂ ਕਰਨੇ ਵਾਲਾ, ਇੱਕ ਪਿੰਡ ਸਾਥ ਦਿੰਦਾ ਹੈਗਾ ਅਤੇ ਮੈਂ ਇਹਨਾਂ ਪਿੰਡਾਂ ਵਾਲਿਆਂ ਦਾ ਤਾਂ ਬਹੁਤ ਦਿਲੋਂ ਧੰਨਵਾਦ ਕਰਦਾ।
ਪਿੰਡ ਬੀਣੇਵਾਲ ਦੇ ਸੱਚਘਰ, ਜਿਹਨੂੰ ਸ਼ਮਸ਼ਾਨ ਭੂਮੀ ਤੋਂ ਬਾਅਦ ਬਦਲਿਆ ਨਾਮ ਦਿੱਤਾ ਗਿਆ, ਔਰ ਬਹੁਤ ਹੀ ਇਹਦੀ ਵਿਵਸਥਾ ਦੇ ਪੱਖੋਂ ਗੱਲ ਕੀਤੀ ਜਾਵੇ ਜਾਂ ਇਹਦੀ ਰੱਖ ਰਖਾਅ ਦੀ ਗੱਲ ਕੀਤੀ ਜਾਵੇ ਤਾਂ ਰਾਮ ਲਵਾਇਆ ਜੀ ਤੇ ਪਿੰਡ ਨਿਵਾਸੀਆਂ ਨੇ ਰਲ ਮਿਲ ਕੇ ਕਾਫੀ ਇੱਥੇ ਕੰਮ ਕੀਤੇ ਨੇ ਔਰ ਇੱਕ ਅੱਛੀ ਜਿਸ ਤਰ੍ਹਾਂ ਸਾਫ਼ ਸਫਾਈ ਔਰ ਜੋ ਵੀ ਇੱਥੇ ਪ੍ਰਬੰਧਾਂ ਪੱਖੋਂ ਕਮੀਆਂ ਸੀਗੀਆਂ ਉਹਨੂੰ ਦੂਰ ਕੀਤਾ ਤੇ ਪਿੰਡ ਦੀ ਪੰਚਾਇਤ ਦਾ ਬੜਾ ਸਹਿਯੋਗ ਰਿਹਾ, ਹੁਣ ਨਵੀਂ ਵੀ, ਪੁਰਾਣੀ ਵੀ, ਇਸ ਤੋਂ ਪਹਿਲੀਆਂ ਦਾ ਵੀ, ਜੋ ਸਮਰੱਥਾ ਔਰ ਸਾਧਨ ਮਿਲੇ ਆ ਉਹਦੇ ਹਿਸਾਬ ਨਾਲ ਕੀਤਾ। ਤੇ ਮੇਰੇ ਨਾਲ ਨੇ ਰਾਮ ਲਵਾਇਆ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੰਨੀ ਸੁੰਦਰ ਦਿੱਖ ਜਿਹੜੀ ਬਣਾਤੀ ਗਈ ਆ ਤੇ ਇਸ ਸੱਚ ਘਰ ਦੀ, ਤੇ ਇਹ ਆਈਡੀਆ ਕਿੱਥੋਂ ਆਇਆ ਜੀ?
ਸਰ, ਮੈਂ ਦੋ ਹਜ਼ਾਰ ਉੱਨੀ 'ਚ ਰਿਟਾਇਰ ਹੋ ਕੇ ਆਇਆ। ਇੱਕ ਵੈਸੇ ਹੀ ਸ਼ੌਂਕ ਸੀਗਾ ਕੁਛ ਸਮਾਜ ਸੇਵਾ ਜਾਂ ਪਿੰਡ ਦੇ ਕੁਛ ਨਾ ਕੁਛ ਵਿਕਾਸ ਹੁੰਦਾ ਰਹੇ। ਸੋ ਸਾਰਿਆਂ ਦੀ ਕਿਰਪਾ ਦੇ ਨਾਲ ਅਸੀਂ ਕੁਛ ਨਾ ਕੁਛ ਕਿਤੇ ਨਾ ਕਿਤੇ ਆਪਣਾ ਸਮਾਜ ਸੇਵਾ ਕਰਦੇ ਰਹਿੰਦੇ। ਫਿਰ ਇੱਥੇ ਇੱਕ ਦਿਨ ਸੱਚ ਘਰ ਦੀ ਕੰਮ ਮਤਲਬ ਇੱਕ ਚੱਲਿਆ, ਅਸੀਂ ਬੈਠ ਕੇ ਇੱਕ ਮੀਟਿੰਗ ਕੀਤੀ, ਸਾਡੇ ਮਨੋਲਾ ਉਹਨਾਂ ਨੇ ਇੱਕ ਸ਼ੈੱਡ ਦਾ ਸ਼ੁਰੂਆਤ ਕੀਤੀ। ਉਹਦੇ ਬਾਅਦ ਅਸੀਂ ਇਹ ਕੰਮ ਸਤਾਈ ਸਤਾਈ ਸੱਤ ਦੋ ਹਜ਼ਾਰ ਪੱਚੀ ਨੂੰ ਇਹ ਸ਼ੁਰੂਆਤ ਕੀਤੀ। ਉਹਦੇ ਵਿੱਚ ਪੰਦਰਾਂ ਕੁ ਦਿਨਾਂ ਦੇ ਵਿੱਚ ਅਸੀਂ ਕਾਫੀ ਨਿਰਣੇ ਅੱਛੇ ਲਏ। ਨਿਰਣੇ ਲੈਣ ਦੇ ਬਾਅਦ ਇੱਕ ਮੈਂ ਇਹ ਸੋਚਿਆ ਕਿ ਇੱਥੇ ਕੁਛ ਇੱਦਾਂ ਦਾ ਨਹੀਂ ਹੈ, ਇੱਕ ਮੈਂ ਇੱਕ ਦਿਨ ਰਾਤ ਨੂੰ ਜ਼ਰੂਰ ਇੱਥੇ ਸੌ ਕੇ ਦੇਖੂੰਗਾ। ਸੋ ਮੈਂ ਚਾਰ ਦਸ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਇੱਥੇ ਹੀ ਆਪਣੇ ਸੱਚ ਘਰ ਦੇ ਵਿੱਚ ਆਰਾਮ ਕੀਤਾ। ਮੈਂ ਸਾਰਿਆਂ ਨੂੰ ਇਹੀ ਇੱਕ ਦੱਸਣਾ ਚਾਹੁੰਦਾ ਕਿ ਕੋਈ ਵੀ ਨੈਗੇਟਿਵ ਜੇ ਤੁਸੀਂ ਇੱਕ ਸੋਚ ਕੇ ਆਏ, ਤੁਹਾਡੇ ਦਿਮਾਗ ਦੇ ਵਿੱਚ ਹੈ ਤਾਂ ਜ਼ਰੂਰ ਕੁਛ ਨਾ ਕੁਛ ਹੈ, ਪਰ ਜਦ ਤੁਸੀਂ ਨੈਗੇਟਿਵ ਸੋਚਣਾ ਹੀ ਨਹੀਂ ਹੈ, ਤੁਹਾਡੇ ਦਿਮਾਗ 'ਚ ਨਹੀਂ ਹੈ, ਤੇ ਤੁਸੀਂ ਕਾਮਯਾਬ ਹੋਣਾ। ਸੋ ਮੈਂ ਸਾਰੀ ਰਾਤ ਇੱਥੇ ਆਰਾਮ ਕੀਤਾ, ਕੋਈ ਕਿਤੇ ਪਾਸੇ 'ਤੇ ਮੈਨੂੰ ਭੂਤ ਚੁੜੈਲ ਜਾਂ ਐਨੀ ਕੁਛ ਵੀ ਕਿਸੇ ਕਿਸਮ ਦਾ ਡਰ ਨਹੀਂ। ਮੈਂ ਇੱਥੇ ਚਾਰ ਤਰੀਕ ਨੂੰ ਨੌ ਵੱਜ ਕੇ ਦਸ ਮਿੰਟ ਤੇ ਮੈਂ ਇੱਥੇ ਆਇਆ, ਸਾਰੀ ਰਾਤ ਇੱਥੇ ਆਰਾਮ ਕੀਤਾ। ਮੈਨੂੰ ਸ- ਰਾਤ ਨੂੰ ਤਕਰੀਬਨ ਪਿੰਡ ਦਾ ਸਹਿਯੋਗ ਬਹੁਤ ਰਿਹਾ, ਮੈਨੂੰ ਇੱਕ ਹੱਲਾਸ਼ੇਰੀ ਦਿੰਦੇ ਰਹੇ, ਤਾਂ ਮੈਂ ਉਹਨਾਂ ਦਾ, ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਕ ਹੌਸਲਾ ਦਿੰਦੇ ਰਹੇ। ਮੈਂ ਸਵੇਰੇ ਸਵਾ ਪੰਜ ਵਜੇ ਮੈਂ ਆਪਣੇ ਘਰ ਨੂੰ ਗਿਆ।
ਮਤਲਬ ਨੈਗੇਟਿਵ ਐਨਰਜੀ ਕੋਈ ਇਹੋ ਜਿਹੀ ਚੀਜ਼ਾਂ ਨਹੀਂ ਹੈ ਘੇਰਦੀਆਂ, ਇਸ ਚੀਜ਼ ਨੂੰ ਤੁਸੀਂ ਮਤਲਬ ਸਾਬਤ ਕਰਨ ਲਈ ਇੱਥੇ ਰਾਤ ਕੱਟੀ ਇੱਕ।
ਬਿਲਕੁਲ ਸਰ, ਮੈਂ ਇਹੀ ਇੱਕ ਸਾਰਿਆਂ ਨੂੰ, ਕੋਈ ਵੀ ਇਹ ਚੀਜ਼ ਨੂੰ ਵੀਡੀਓ ਦੇਖਦਾ ਹੈਗਾ, ਮੈਂ ਇਹੀ ਕਹੂੰਗਾ ਵੀ ਇੱਕ ਸੱਚ ਘਰ ਦੇ ਵਿੱਚ ਕੋਈ ਐਦਾਂ ਦਾ ਨਹੀਂ ਹੈ, ਤੁਸੀਂ ਦਿਨ ਨੂੰ ਵੀ ਆ ਸਕਦੇ, ਰਾਤ ਨੂੰ ਵੀ ਆ ਸਕਦੇ।
ਉਹ ਜਿਹੜੀ ਗੱਲ ਕੀਤੀ ਜਾਵੇ ਕਿ ਇਹਦਾ ਅਹ, ਸੁੰਦਰੀਕਰਨ ਕੀਤਾ ਗਿਆ ਇਸ ਸਥਾਨ ਦਾ, ਇਹ ਕਿੰਨੇ ਕੁ ਚਿਰ ਚ ਹੋਇਆ? ਮਤਲਬ ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ, ਜਿੱਦਾਂ ਦੋ ਸੌ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਕੰਮ ਜਾਂ ਬਾਅਦ ਚ ਕੀਤਾ?
ਇਹ ਇੱਕ ਸ਼ੁਰੂਆਤ ਸਾਡੇ ਦੋ ਹਜ਼ਾਰ ਇੱਕ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸ਼ੁਰੂਆਤ ਕੀਤੀ, ਫਿਰ ਉਹਦੇ ਬਾਅਦ ਪੰਚਾਇਤ ਨੇ ਚਾ- ਚਾਰ ਦੀਵਾਰੀ ਕੀਤੀ। ਇਹ ਅਸੀਂ ਇੱਥੇ ਦਾ ਕੰਮ ਸ਼ੁਰੂ ਕੀਤਾ ਦੋ ਆਪਣੇ ਦੋ ਹਜ਼ਾਰ ਪੱਚੀ ਸਤਾਈ ਸਤਾਈ ਸੱਤ ਦੋ ਹਜ਼ਾਰ ਪੱਚੀ ਨੂੰ ਸ਼ੁਰੂਆਤ ਕੀਤਾ। ਅਸੀਂ ਇੱਕ ਦੋ ਸਵਾ ਦੋ ਮਹੀਨੇ ਦੇ ਵਿੱਚ ਕੰਪਲੀਟ ਕਰ ਦਿੱਤਾ।
ਠੀਕ ਹੈ ਜੀ, ਮਤਲਬ ਜਾਣੀ ਕਿ ਵੱਡਾ ਹੱਲਾ ਜਾਣੀ ਕਿ ਦੋ ਹਜ਼ਾਰ ਪੱਚੀ ਚ ਵੱਜਾ?
ਜੀ ਸਰ।
ਬ- ਕੰਮ ਪਹਿਲਾਂ ਤੋਂ ਚੱਲਦਾ ਸੀ।
ਬਿਲਕੁਲ ਸਰ, ਤੇ ਕੰਮ
ਉਹ ਰਾਮ ਲਵਾਇਆ ਜੀ ਨੇ ਜਿਸ ਤਰ੍ਹਾਂ ਕਿ ਸ਼ਮਸ਼ਾਨ ਭੂਮੀ ਦੀ ਗੱਲਬਾਤ ਦੱਸੀ ਹੈ ਪਿੰਡ ਬੀਣੇਵਾਲ ਦੀ, ਸੱਚ ਘਰ ਨਾਮ ਰੱਖਿਆ ਗਿਆ। ਉਸ ਤੋਂ ਬਾਅਦ ਇੱਥੇ ਜੋ ਬੈਠਣ ਦਾ ਪ੍ਰਬੰਧ ਆ, ਪਲਾਂਟੇਸ਼ਨ ਦਾ ਕੰਮ ਆ, ਚਾਰ ਦੀਵਾਰੀ ਦਾ, ਪਿੰਡ ਦੀ ਪੰਚਾਇਤ ਤੇ ਹੋਰ ਸਾਰਿਆਂ ਨੇ ਰਲ ਮਿਲ ਕੇ ਇਹ ਕੰਮ ਕੀਤਾ ਵਾ। ਤੇ
ਅੱਜ ਆਪਾਂ ਬੀਣੇਵਾਲ ਸ਼ਮਸ਼ਾਨ ਘਾਟ ਵਿੱਚ ਬੈਠੇ ਹਾਂ, ਜਿਹਨੂੰ ਇੱਥੇ ਇਹਨਾਂ ਨੇ ਪਾਣੀ ਦੀ ਟੈਂਕੀ ਦਾ ਵੀ ਬੜਾ ਵਿਵਸਥਾ ਕੀਤੀ ਹੈ, ਜਿੱਥੇ ਕਿ ਆਪਣਾ ਜਿਸ ਵੇਲੇ ਬੰਦਾ ਮਰਗ ਹੋ ਜਾਂਦੀ ਹੈ, ਉਸ ਤੋਂ ਬਾਅਦ ਪਾਣੀ ਦੀ ਬੜੀ ਸਮੱਸਿਆ ਹੁੰਦੀ ਸੀਗੀ। ਉਸ ਦਾ ਹੱਥ ਮੂੰਹ ਧੋਣ ਲਈ ਆਪਣਾ ਇਹ ਟੈਂਕੀ ਦੀ ਜਿਹੜੀ ਹੈ ਵਿਵਸਥਾ ਇਹ ਪਿੰਡ ਲੈਵਲ 'ਤੇ ਇਹਨਾਂ ਨੇ ਕੀਤੀ ਹੈ, ਅਤੇ ਜਿਨ੍ਹਾਂ ਵਿੱਚ ਸਾਡੇ ਸ਼੍ਰੀਮਾਨ ਰਾਮ ਲਵਾਏ ਨੇ ਵੀ ਪੰਜਾਹ ਹਜ਼ਾਰ ਦਾ ਸਹਿਯੋਗ ਦਿੱਤਾ ਹੈ, ਅਤੇ ਬਾਕੀ ਜੋ ਕੰਮ ਕੀਤਾ ਹੈ ਪਿੰਡ ਲੈਵਲ 'ਤੇ ਇਹਨਾਂ ਨੇ ਸਾਰਿਆਂ ਦਾ ਸਹਿਯੋਗ ਲੈ ਕੇ ਕੰਮ ਕੀਤਾ ਹੈ।
ਮੈਂ ਸ਼ਮਸ਼ਾਨ ਘਾਟ ਸੱਚ ਘਾਟ ਤੇ ਖੜਾ ਹੈ ਤੇ ਮੈਂ ਕੋਈ ਦੱਸਣਾ ਚਾਹੁੰਦਾ ਇੱਥੇ ਆਪਣਾ ਆਹ ਜਿਹੜੇ ਪੰਜ ਬੂਟੇ ਲਾਏ ਸਿਲਵਰ ਓਕ ਦੇ, ਇੱਕ ਨਿੰਮ ਦਾ ਲਾਇਆ, ਇੱਕ ਤਰਵੈਣੀ ਬੂਟਾ ਲਾਇਆ ਤੇ ਆਪਣਾ ਬਾਕੀ ਇੱਧਰ ਕੁਛ ਫਲ ਦੇ ਬੂਟੇ ਵੀ ਲਾਏ ਆ। ਤੇ ਕੰਮ ਤਾਂ ਹਜੇ ਕਾਫੀ ਅਧੂਰਾ ਹੈ ਤੇ ਕੁਛ ਤਾਂ ਲੋਕ ਸੋਚਦੇ ਕੰਮ ਹੋ ਗਿਆ, ਕੰਮ ਹਜੇ ਹੋਇਆ ਨਹੀਂ, ਕੰਮ ਤਾਂ ਬਹੁਤ ਪਿਆ ਹਜੇ। ਇਹ ਤਾਂ ਪੂਰੇ ਪਿੰਡ ਦੇ ਸਹਿਯੋਗ ਨਾਲ ਹੀ ਕੰਮ ਹੋਣਾ। ਬਾਕੀ ਆਪਣਾ ਰਾਮ ਲੁਹਾਈ ਹੋਣੀ ਕੰਮ ਕਰ ਹੀ ਰਹੇ ਹੈ। ਅਸੀਂ ਇੱਥੇ ਲੱਕੜ ਦੇ ਸਟੋਰ ਦੇ ਵਾਸਤੇ ਸਟੋਰ ਦੇ ਵਾਸਤੇ ਵੀ ਵਿਵਸਥਾ ਕਰ ਰਹੇ ਹਾਂ। ਜਿੱਦਾਂ ਕਦੀ ਐਮਰਜੈਂਸੀ ਵਿੱਚ ਬਾਰਿਸ਼ ਬਰਸਾਤ ਦੇ ਵਿੱਚ ਲੱਕੜੀ ਗਿੱਲੀ ਹੋ ਜਾਂਦੀ ਤੇ ਇੱਥੇ ਅਗਰ ਲੱਕੜੀ ਪਈ ਹੋਵੇ ਤਾਂ ਲੱਕੜੀ ਆਪਾਂ ਆਰਾਮ ਨਾਲ ਅਸੀਂ ਕੋਈ ਐਮਰਜੈਂਸੀ ਵਿੱਚ ਇੱਥੇ ਅਸੀਂ ਇਸਤੇਮਾਲ ਕਰ ਸਕਦੇ।
ਸਰ, ਜਿਹੜੀ ਕਿ ਇੱਕ ਸ਼ੈੱਡ ਬਣਾਈ ਹੈ, ਸਾਡੇ ਸ਼੍ਰੀਮਾਨ ਅਜੇ ਜੀ ਔਰ ਉਹਨਾਂ ਦੇ ਬ੍ਰਦਰ ਵਿਜੇ ਜੀ, ਉਹਨਾਂ ਨੇ ਆਪਣੀ ਨੇ ਕਮਾਈ ਦੇ ਵਿੱਚੋਂ ਪੈਸਾ ਸਾਰਾ ਖਰਚਾ ਕੀਤਾ ਆਪਣੀ ਮਾਂ ਮਾਂ ਪਿਓ ਦੀ ਯਾਦ ਦੇ ਵਿੱਚ। ਕਮ ਸੇ ਕਮ ਬਵੰਜਾ ਹਜ਼ਾਰ ਦੀ ਇਹ ਸ਼ੈੱਡ ਉਹਨਾਂ ਨੇ ਬਣਾਈ। ਇਹਦੇ ਵਿੱਚ ਇੰਟਰਲੋਕ ਪੰਚਾਇਤ ਦਾ ਵੀ ਹੱਥ ਹੈ, ਉਹਨੇ ਲਗਾਏ। ਬਾਕੀ ਇਹ ਕੰਮ ਜਿਹੜਾ ਜਿੰਨਾ ਵੀ ਇਹ ਹੋਇਆ ਹੈਗਾ, ਆਹ ਇੰਟਰਲੋਕ ਲਗਾਇਆ, ਇਹ ਸਾਰਾ ਪਿੰਡ ਦਾ ਸਹਿਯੋਗ ਦੇ ਨਾਲ ਹੀ ਕੀਤਾ ਗਿਆ। ਸਾਡੀ ਪਹਿਲੀ ਪੰਚਾਇਤ ਸਾਡੇ ਸਾਬਕਾ ਸਰਪੰਚ ਸ਼੍ਰੀਮਾਨ ਸੁਭਾਸ਼ ਜੀ, ਇਹਨਾਂ ਨੇ ਇੱਕ ਇਹ ਚਾਰ ਦੀਵਾਰੀ ਕਰਾਈ ਸੀਗੀ। ਉਹਨਾਂ ਨੇ ਕੁਛ ਕਰਾਇਆ ਤੇ ਉਹਦੇ ਵਿੱਚ ਅਸੀਂ ਕਰ ਲਿਆ। ਦੋ ਹਜ਼ਾਰ ਇੱਕ ਇੱਕ ਦੇ ਵਿੱਚ ਇਸ ਦਾ ਨਿਰਮਾਣ ਸਾਡੇ ਬਜ਼ੁਰਗਾਂ ਨੇ ਕਰਵਾਇਆ। ਅਸੀਂ ਉਹਨਾਂ ਦਾ ਬੜਾ ਤਹਿ ਦਿਲ ਤੇ ਧੰਨਵਾਦ ਕਰਦੇ ਹਾਂ ਕਿ ਕਿ ਸ਼ੁਰੂਆਤ ਉਹਨਾਂ ਨੇ ਕੀਤੀ ਸੀਗੀ। ਉਹਦੇ ਬਾਅਦ ਫਿਰ ਪੰਚਾਇਤ ਨੇ ਚਾਰ ਦੀਵਾਰੀ ਕਰ ਦਿੱਤੀ। ਚਾਰ ਦੀਵਾਰੀ ਕਰਨੇ ਦੇ ਬਾਅਦ ਫਿਰ ਅਸੀਂ ਕੁਛ ਸਾਰੇ ਜਣੇ ਇਕੱਠੇ ਹੋ ਕੇ ਇਸ ਕੰਮ ਨੂੰ ਇੱਕ ਇਸ ਦਾ ਨਾਮ ਅਸੀਂ ਤਕਰੀਬਨ ਹੁਣ ਕਿਆ ਕਰ ਦਿੱਤਾ, ਨਾ ਤਾਂ ਅਸੀਂ ਇਹਨੂੰ ਸਿਵਾ ਬੋਲਦੇ, ਨਾ ਹੀ ਅਸੀਂ ਸ਼ਮਸ਼ਾਨ ਘਾਟ ਬੋਲਦੇ ਹਾਂ, ਸਿਰਫ ਇਸ ਨੂੰ ਇੱਕ ਸੱਚ ਘਰ ਬੋਲਦੇ ਹਾਂ।